ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਠੀਕ ਠਾਕ ਹੋ? ਹੋਰ ਸਾਰੇ ਪਰਿਵਾਰ, ਮੈਂਬਰ ਪਰਿਵਾਰ ਠੀਕ ਆ ਆਪਣੇ? ਸਿਹਤਾਂ ਠੀਕ ਠਾਕ ਹੈ ਜੀ? ਅੱਜ ਜਾ ਰਹੇ ਆ ਜੀ ਗੱਡੀ ਦਾ ਕੰਮ ਕਰਾਉਣ, ਕਮਾਣੀਆਂ ਦਾ। ਹਾਂਜੀ, ਅੱਜ ਹੈਗੀ 9 ਤਰੀਕ, 9ਵਾਂ ਮਹੀਨਾ ਜੀ। ਹੋਰ ਮੇਰੇ ਭਰਾ ਠੀਕ ਠਾਕ ਹੋ ਸਾਰੇ? ਕਮੈਂਟ ਕਮੁੰਟ ਵੀ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਗਰੀਬਾਂ ਨੂੰ। ਹੋਰ ਜੀ, ਤੇ ਆਪਾਂ ਜੀ ਯੂ ਟਰਨ ਕਰਨ ਲੱਗੇ ਆ ਮਾਹਲਾਂ ਵਾਲੇ ਪੁਲ ਦੇ ਥੱਲਿਓਂ। ਇਹ ਆ ਗਿਆ ਜੀ। ਇਹ ਆ ਗਿਆ ਜੀ ਮਾਹਲਾਂ ਵਾਲਾ ਪੁਲ। ਮੀਂਹ ਪੈਣ ਨਾਲ ਖੱਡੇ ਪੈ ਗਏ ਆ ਜੀ। ਦੇਖੋ ਜੀ ਰੋਡ, ਸਰਵਿਸ ਲਾਈਨ ਤੇ ਜਾ ਰਹੇ ਆ ਜੀ, ਸਰਵਿਸ ਲਾਈਨ। ਇਹ ਅੱਜ ਸਾਡੀ ਬਲੂੰਗੜੀ ਵੀ ਨਾਲ ਆਈ ਹੈ ਜੀ। ਆ ਦੇਖੋ, ਇਹ ਵੀ ਕਹਿੰਦੀ ਮੈਂ ਵੀ ਜਾਣਾ ਹੈ ਅੱਜ। ਇੱਧਰ ਮੂੰਹ ਕਰੋ, ਦੇਖੋ, ਇਹ ਸਾਡੀ ਬੁੰਗੜੀ ਆਈ ਹੈ ਜੀ ਅੱਜ। ਇਹ ਆ ਗਈ ਜੀ ਟਰੱਕ ਯੂਨੀਅਨ, ਇਹ ਆ ਗਿਆ ਜੇਸੀ ਰਿਸੋਰਟ।
ਤਾਂ ਦੋਸਤੋ, ਇਹ ਆ ਗਿਆ ਆਪਣਾ ਫਲਾਈਓਵਰ ਦੇ ਨੀਚੇ ਪੁਲੀ ਆ ਗਈ ਛੋਟੀ, ਤੇ ਇਹ ਆਪਾਂ ਪਹੁੰਚ ਗਏ ਆ ਮਿਸਤਰੀ ਦੇ ਜੀ, ਨਿੰਦੇ ਮਿਸਤਰੀ ਦੇ, ਕਮਾਣੀਆਂ ਵਾਲੇ ਦੇ। ਆ ਲਓ ਜੀ, ਮੈਨੂੰ ਕਹਿੰਦਾ ਪਹੁੰਚ ਗਿਆ, ਆਪ ਹਲੇ ਤੱਕ ਆਇਆ ਨਹੀਂ। ਲਓ ਜੀ, ਹੈਂਡ ਬ੍ਰੇਕ ਲਾਤੀ ਆਪਾਂ ਮਿੱਤਰੋ। ਇਹ ਗੱਡੀ ਕਰਤੀ ਨਿਊਟਰਲ। ਇਹ ਸਾਡੀ ਬਲੂੰਗੜੀ ਬੈਠੀ ਆ। ਕੁਛ ਕਹਿਣਾ ਚਾਹੁੰਦੇ ਆ ਪੁੱਤ? ਦਾਦੋ ਦੀ ਸਾਸਾਂ ਘਰੇ ਗਏ ਸੀਗੇ, ਕਹਦੇ ਓਏ, ਕਹਦੇ ਤੁਸੀਂ ਸਾਸਾਂ ਘਰੇ ਗਏ ਸੀਗੇ। ਕਿੱਥੇ ਗਏ ਸੀਗੇ? ਹਾਂ, ਵੈਰੀ ਗੁੱਡ, thank you.